ਲਓ ਵੀ ਮਿੱਤਰੋ, ਮਲੇਸ਼ੀਆ ਦੀ ਧਰਤੀ ਤੇ ਜੰਗ ਸਪੋਰਟਸ ਕਬੱਡੀ ਕਲੱਬ ਦੀ ਟੀਮ, ਬਾਈ ਮਨਦੀਪ ਵੇਲੜਾ, babbu jhaneri, ਬਹੁਤ ਸਾਰੇ ਪਲੇਅਰ, ਦੀਪਕ ਮਹਿਲਾ, ਜੱਗੀ ਪੰਡਤ ਨਾਗਰੀ, ਬਹੁਤ ਪਲੇਅਰ ਜਿਹੜੇ ਮਲੇਸ਼ੀਆ ਦੀ ਧਰਤੀ ਤੇ ਪਹੁੰਚ ਚੁੱਕੇ ਨੇ, ਹੁਣ ਉਤਰ ਚੁੱਕੇ ਨੇ। ਬਹੁਤ ਸਾਰੇ ਪਲੇਅਰ ਕਬੱਡੀ ਦੇ। ਪਿੱਛੇ ਜਿਵੇਂ ਆਪਾਂ ਕਹਿ ਲਈਏ ਉਸਤਾਦ ਹੁਣੀ, kaka sheron ਵਾਲਾ ਉਸਤਾਦ, ਬਹੁਤ ਸਾਰੇ ਕੋਲ ਪਲੇਅਰ। ਜਿਵੇਂ ਆ ਦੇਖੋ, ਕਬੱਡੀ ਵਾਲੇ ਮੁੰਡੇ ਨੇ ਸਾਰੇ, ਸਾਰੀ ਜਹਾਜ਼ ਕਬੱਡੀ ਵਾਲੇ ਮੁੰਡੇ ਭਰ ਕੇ ਆਇਆ। ਮਾਂਗਰ ਦੌਲੀ ਅਲਕੜਾ ਉਸਤਾਦ ਜੀ, ਸ਼ੇਰੋਂ ਵਾਲੇ ਕਾਕਾ ਜੀ। ਹੋਰ ਬਾਈ?
ਠੀਕ ਹੈ ਵੀਰੇ, ਵਧੀਆ ਵੀਰੇ।
ਦੌਲੀ ਬਾਈ ਅਲਕੜੇ ਵਾਲਾ, ਸੁਨੀਲ, ਸਾਰੇ ਮੁੰਡੇ ਕਬੱਡੀ ਵਾਲੇ ਪਹੁੰਚ ਚੁੱਕੇ ਨੇ ਮਲੇਸ਼ੀਆ ਦੀ ਧਰਤੀ ਤੇ।